ਅਜੀਰਾ ਜੇ ਕਿਸ ਬਿਸ਼ੇ ਦੇ ਵਿੱਚ ਆਪਰੇਸ਼ਨ ਲਾਇਆ ਗਿਆ ਸਰਾ ਕੀ ਇਹ ਰਿਕਵਰੀ ਕਿੱਥੇ ਹੈ ਅੱਜ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਦੇ ਦਸ਼ਨ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵੱਢੀ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ ਉਸੇ ਲੜੀ ਦੇ ਤਹਿਤ ਥਾਣਾ ਸ਼ਾਜਦੀ ਵੱਲੋਂ ਸਾਡੇ ਚੌਕੀ ਇੰਚਾਰਜ ਮਹਿਲਾ ਓੰਕਾਰ ਸਿੰਘ ਜੋ ਕਿ ਇੱਕ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਸਵੇਰੇ ਤਾਂ ਤਨ ਉਹਨਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਤਰੰਜੀ ਖੇੜਾ ਵਿੱਚ ਹਰਦੀਪ ਸਿੰਘ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਜੋ ਆਪਣੇ ਘਰ ਵਿੱਚ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ ਜਦੋਂ ਉੱਥੇ ਰੇਡ ਕੀਤੀ ਗਈ ਉਹ ਸੂਚਨਾ ਦੇ ਆਧਾਰ ਤੇ ਤਾਂ ਉਸ ਦੇ ਘਰ ਵਿੱਚੋਂ ਜਦੋਂ ਛੋਟੇ ਹਾਥੀ ਦੇ ਵਿੱਚ ਲੋਡ ਕਰ ਰਿਆ ਸੀ ਇਹ 150 ਲੀਟਰ ਚਾਰ ਡਰਮ ਜੋ ਨਕਲੀ ਦੁੱਧ ਉਹਨੇ ਬਣਾਇਆ ਹੋਇਆ ਸੀ ਜਿਸ ਦੇ ਜਿਸ ਨੂੰ ਬਣਾਉਣ ਦੇ ਲਈ ਉਹਨੇ ਰਿਫਾਈਨਡ ਔਇਲ ਤੇ ਕਾਸਟਿਕ ਸੋਡਾ ਯੂਜ਼ ਕਰਦਾ ਸੀ ਉਹ ਉਹਦੀ ਮੇਨ ਮੋਟਿਵਸ ਬਰਾਂਡੀ ਇਹ ਸੀ ਵੀ ਉਹਦੇ ਕੋਲ ਪਿੰਡ ਦੇ ਵਿੱਚ ਹੀ ਇੱਕ ਵੇਰਕਾ ਦਾ ਚਿਲਡ ਪਲਾਂਟ ਸੀ ਉਹ ਆਸੇ ਪਾਸੇ ਦੇ ਦੋ ਤਿੰਨ ਪਿੰਡਾਂ ਦੇ ਵਿੱਚੋਂ ਜਿਹੜਾ ਡੈਰੀ ਮਾਲਕਾਂ ਤੋਂ ਜੋ ਪਿੰਡ ਦੇ ਲੋਕਾਂ ਤੋਂ ਦੁੱਧ ਇਕੱਠਾ ਕਰਦਾ ਸੀ ਉਹ ਕਰਕੇ ਜਦੋਂ ਉਹ ਚਿਲਡ ਪਲਾਨਟ ਦੇ ਵਿੱਚ ਦੁੱਧ ਇਕੱਠਾ ਹੋ ਜਾਂਦਾ ਸੀ ਤਾਂ ਇਹ ਰੂਟੀਨ 'ਚ ਦੋ ਟਾਈਮ ਦਿਨ ਦੇ ਵਿੱਚ 150 ਤੋਂ 200 ਲੀਟਰ ਆਦੇ ਘਰ ਦੇ ਵਿੱਚ ਮਿਕਸੀ ਨਾਲ ਇਹ ਕਾਸਟਿਕ ਸੋਡਾ ਰਿਫਾਈਨਡ ਤੇ ਦੁੱਧ ਪਾ ਕੇ ਲੀਟਰ ਵਿੱਚ ਉਹਦਾ 1 ਲੀਟਰ ਤੋਂ 50 ਲੀਟਰ ਦੁੱਧ ਤਿਆਰ ਕਰਕੇ ਉਹ 200 ਲੀਟਰ ਦੇ ਕਰੀਬ ਡੇਲੀ 400 ਲੀਟਰ ਉਸ ਚਿਲਡ ਪਲਾਨਟ ਦੇ ਵਿੱਚ ਪਾ ਦਿੰਦਾ ਸੀ ਜਿਹਦੇ ਨਾਲ ਇੱਕ ਤਾਂ ਦੁੱਧ ਦੀ ਉਹਦੀ ਫੈਟ ਵਾਝ ਜਾਂਦੀ ਸੀ ਇੱਕ ਮਿਕਦਾਰ ਉਹਦੀ ਮਾਤਰਾ ਵਾਝ ਜਾਂਦੀ ਸੀ ਤੇ ਇਸ ਤਰ੍ਹਾਂ ਇਹ ਦੋਨੇ ਮੀਆਂ ਬੀਬੀ ਜੋ ਸਮਾਜ ਦੀ ਇੱਕ ਬੜਾ ਕਨਾਉਣਾ ਕੰਮ ਕਰ ਰਹੇ ਸੀ ਜਿਹਦਾ ਦੁੱਧ ਬੱਚਿਆਂ ਦੇ ਬਜ਼ੁਰਗਾਂ ਦੇ ਸਾਰੇ ਯੂਜ਼ ਕਰਦੇ ਆ ਸਾਰਾ ਸਮਾਜ ਦੁੱਧ ਨੂੰ ਯੂਜ਼ ਕਰਦਾ ਉਸ ਲਈ ਇਹਦੇ ਤੇ ਬਣਦੀ ਕਾਰਵਾਈ ਤਹਿਤ ਐਫਆਈਆਰ ਨੰਬਰ 770 ਅਜ ਦਰਜ ਕਰ ਦਿੱਤੀ ਗਈ ਹੈ 420 272 273 ਆਈਪੀਸੀ ਦੇ ਪ੍ਰਾਂਡ ਜਿਹੜੀ ਨਵੀਂ ਹੁਣ ਬੀਐਨਐਸ 318 274 ਤੇ 275 ਬੀਐਨਐਸ ਦੇ ਤਹਿਤ ਤੇ ਦੋਨਾਂ ਨੂੰ ਰੈਸਟ ਪਾ ਲਿਆ ਗਿਆ ਤੇ ਦੋਨਾਂ ਨੂੰ ਹੁਣ ਜੱ ਸਾਹ ਦੇ ਪੇਸ਼ ਕੀਤਾ ਜਾ ਰਿਹਾ ਸਰ ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਜੀ ਕੋਈ ਨਹੀਂ ਨਹੀਂ ਪਹਿਲਾਂ ਇਹਦਾ ਕੋਈ ਟਰੈਕ ਰਿਕਾਰਡ ਹੈ ਨਹੀਂ ਪੁਰਾਣਾ ਕੋਈ ਪਰਚਾ ਹੈ ਨਹੀਂ ਪਰ ਸਾਨੂੰ ਥੋੜੇ ਦਿਨਾਂ ਤੋਂ ਇਸ ਉੱਤੇ ਹੀ ਇਨਫੋਰਮੇਸ਼ਨ ਸੀ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਇਹ ਗੋਰਖ ਧੰਦਾ ਸ਼ੁਰੂ ਕੀਤਾ ਹੋਇਆ ਤੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਿਆ ਤੇ ਇਹਦੇ ਤੇ ਅੱਜ ਕੰਨੀ ਕਾਰਵਾਈ ਕੀਤੀ ਗਈ ਹੈ ਸਰ ਇਹ ਕਦੋਂ ਕਦਾਂ ਕੰਮ ਚੱਲ ਰਿਹਾ ਸੀ ਇਹ ਇਹਨੂੰ ਸੁਣੂ ਚ ਆ ਗਿਆ ਪਿਛਲੇ ਇੱਕ ਦੋ ਮਹੀਨਿਆਂ ਤੋਂ ਇਹਨੇ ਸ਼ੁਰੂ ਕੀਤਾ ਹੋਇਆ ਸੀ ਪਰ ਜਿਹੜਾ ਇਹਦਾ ਇਹ ਕੰਮ ਹੈ ਇਹ ਸਮਾਜ ਲਈ ਬਹੁਤ ਹੀ ਇੱਕ ਮਾੜਾ ਜਿਹਨੂੰ ਆਪਾਂ ਕ ਕਿਉਂਕਿ ਜਿਹੜੀਆਂ ਖਾਨ ਵਾਲੀਆਂ ਚੀਜ਼ਾਂ ਵਿੱਚ ਮਿਲਾਵਟ ਕਰਨੀ ਇਹ ਬਹੁਤ ਹੀ ਬੇहद ਸ਼ਰਮਨਾਕ ਕਾਰਾ ਕੀਤਾ ਹੈ ਨੇ ਇਹਦੀ ਬਣਦੀ ਸਜ਼ਾ ਇਹਨੂੰ ਦਿੱਤੀ ਗਈ ਹੈ ਇਸ ਤਰ੍ਹਾਂ ਕਿਉਂ ਕਰ ਰਹੇ ਸੀ ਸਰ ਉਹ ਬਸ ਲੋਕਾਂ ਨੂੰ ਅੱਜ ਕੱਲ ਇਹ ਵੀ ਉਹ ਇੱਕ ਤਾਂ ਉਹਦੇ ਨਾਲ ਫੈਟ ਵੱਜ ਜਾਂਦੀ ਸੀ ਉਹਨੂੰ ਫਾਈਨੈਂਸ਼ੀਅਲੀ ਫਾਇਦਾ ਹੁੰਦਾ ਸੀ ਥੋੜੇ ਜੇ ਰੁਪਈਆਂ ਲਈ ਉਹ ਇੱਕ ਜਿਹੜੀਆਂ ਬੇਮੁੱਲੀਆਂ ਸਾਡੀਆਂ ਜ਼ਿੰਦਗੀਆਂ ਨੇ ਲੋਕ ਨੇ ਜਿਹੜੇ ਯੂਜ਼ ਕਰਦੇ ਨੇ ਦੁੱਧ ਨੂੰ ਤੇ ਉਹਨਾਂ ਨਾਲ ਫਰਵਾੜ ਕੀਤਾ ਜਾ ਰਿਹਾ ਸੀ ਇੱਥੇ ਜੂਰੀ ਹੁੰਦਾ ਸਰ ਜਿਹੜਾ ਚਿਰਡ ਪਲਾਂਟ ਸੀਗਾ ਇਹ ਕਿੰਨਾ ਦਾ ਪਲਾਂਟ ਸੀ ਇਹ ਦੁੱਧ ਜਾ ਰਿਹਾ ਸੀਗਾ ਇਹ ਚਿਰਡ ਪਲਾਂਟ ਤਰੰਜੀ ਕਿਹੜੀ ਲੱਗਾ ਹੋਇਆ ਹੈ ਜਿਹੜਾ ਖੜਿਆਲ ਦਾ ਤੇ ਇੱਕ ਦੋ ਪਿੰਡਾਂ ਦਾ ਸਾਂਝਾ ਹੈਗਾ ਖੜਿਆਲ ਤੇ ਨੇੜੇ ਜਿਵੇਂ ਰਟੌਲਾ ਹੋ ਗਿਆ ਦੁੱਧ ਇਕੱਠਾ ਹੋ ਕੇ ਤਰੰਜੀ ਖਿੜੇ ਪਹੁੰਚ ਜਾਂਦਾ ਸੀ ਇਹ ਵੇਰਕਾ ਦਾ ਹੈਗਾ ਇੱਥੋਂ ਇਹ ਵੇਰਕਾ ਵਾਲੇ ਇਕੱਠਾ ਕਰਕੇ ਅੱਗੇ ਗੱਡੀਆਂ ਦੇ ਵਿੱਚ ਲੈ ਕੇ ਇਹਨੂੰ ਸੰਗਰੂਰ ਵੇਰਕਾ ਪਲਾਂਟ ਚ ਜਾਂਦਾ ਸੀ